ਜ਼ਾਹਿਰ ਹੈ ਕਿ ਅਕਾਲੀ ਦਲ ਦਾ ਜਿਹੜਾ ਸੰਕਟ ਆ, ਉਹ ਦਿਨੋਂ ਦਿਨ ਹੋਰ ਗਹਿਰਾ ਗੰਭੀਰ ਹੁੰਦਾ ਜਾ ਰਿਹਾ ਵਾ ਔਰ ਕੋਈ ਹੱਲ ਨਜ਼ਰ ਨਹੀਂ ਆ ਰਿਹਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਲੋਕ ਜਿਹੜੇ ਨੇ, ਉਹ ਜਿਹੜੇ ਅਕਾਲੀ ਕਾਡਰ ਆ, ਜਿਹੜਾ ਆਮ ਲੋਕ ਜਿਹੜੇ ਨੇ, ਉਹ ਸੁਖਬੀਰ ਸਿੰਘ ਬਾਦਲ ਨੂੰ ਹੁਣ ਸਵੀਕਾਰ ਨਹੀਂ ਕਰਦੇ ਬਤੌਰ ਅਕਾਲੀ ਦਲ ਪ੍ਰਧਾਨ। ਪਰ ਇਹ ਵੀ ਨਾਲ ਸੱਚ ਆ ਕਿ ਉਹ ਜਿਹੜਾ ਬਾਗੀ ਧੜਾ ਵਾ, ਜਿਹੜੇ ਉਹਨਾਂ ਦੇ ਸਾਰੇ ਕੰਮਾਂ ਦੇ ਵਿੱਚ ਭਾਗੀਦਾਰ ਸਨ, ਉਹਨਾਂ ਨੂੰ ਵੀ ਐਕਸੈਪਟ ਨਹੀਂ ਕਰ ਰਹੇ। ਇਹ ਵੀ ਗੱਲ ਕਰੀਬ ਕਰੀਬ ਕਾਫੀ ਕਲੀਅਰ ਆ। ਇਹ ਸਾਰੇ ਲੀਡਰ ਜਿਹੜੇ ਨੇ, ਪ੍ਰੇਮ ਸਿੰਘ ਚੰਦੂਮਾਜਰਾ ਉਸ ਵੇਲੇ ਮੈਂਬਰ ਪਾਰਲੀਮੈਂਟ ਸਨ, ਬੀਬੀ ਜਗੀਰ ਕੌਰ ਐਸਜੀਪੀਸੀ ਦੇ ਪ੍ਰਧਾਨ ਬਣੇ, ਪਰਮਿੰਦਰ ਸਿੰਘ ਢੀਂਡਸਾ ਉਹਨਾਂ ਦੇ ਵਿੱਤ ਮੰਤਰੀ ਸਨ, ਬਾਕੀ ਵੀ ਜਿਹੜੇ ਐਮਐਲਏ ਸਨ, ਉਹ ਉਹਨਾਂ ਨੂੰ ਪ੍ਰੋਟੈਕਟ ਕਰਦੇ ਸੀ, ਉਹਨਾਂ ਨੂੰ ਡਿਫੈਂਡ ਕਰਦੇ ਸਨ ਔਰ ਇਹਨਾਂ ਨੇ ਸਾਰਿਆਂ ਨੇ ਸਹੂਲਤਾਂ, ਵੱਡੇ ਵੱਡੇ ਅਹੁਦੇ ਜਿਹੜੇ ਨੇ, ਉਹਨਾਂ ਦਾ ਨਿੱਘ ਉਸ ਵੇਲੇ ਮਾਣਿਆ। ਜਿਹੜੀਆਂ ਗਤੀਵਿਧੀਆਂ ਸੀਗੀਆਂ ਬਾਦਲ ਪਰਿਵਾਰ ਦੀਆਂ, ਬਾਦਲ ਸਰਕਾਰ ਦੀਆਂ, ਅਕਾਲੀ ਦਲ ਸਰਕਾਰ ਦੀਆਂ, ਉਹਨਾਂ ਨੂੰ ਇਹ ਸਿਰਫ ਡਿਫੈਂਡ ਹੀ ਨਹੀਂ ਸੀ ਕਰਦੇ, ਉਹਨਾਂ ਨੂੰ ਵੱਧ ਚੜ੍ਹ ਕੇ ਉਹਨਾਂ ਦੇ ਬਾਰੇ ਗੱਲ ਵੀ ਕਰਦੇ ਸਨ ਔਰ ਉਹਦੇ 'ਚ ਹਿੱਸੇਦਾਰ ਸਨ ਇਹ ਸਾਰੇ ਭਾਗੀਦਾਰ, ਜਿਵੇਂ ਕਿ ਸਾਡੇ ਇੱਕ ਕਾਲਰ ਨੇ ਕਿਹਾ ਵਾ। ਸੋ ਇਸੇ ਕਰਕੇ ਹੀ ਪਿਛਲੇ ਕਰੀਬ 3-4 ਸਾਲਾਂ ਦੇ ਵਿੱਚ ਜਿੰਨੇ ਵੀ ਧੜੇ ਬਣੇ ਨੇ, ਭਾਵੇਂ ਉਹ ਟਕਸਾਲੀ ਅਕਾਲੀ ਦਲ ਟਕਸਾਲੀ ਬਣਿਆ ਜਾਂ ਅਕਾਲੀ ਦਲ ਸੰਯੁਕਤ ਬਣਿਆ, ਉਹਨਾਂ ਨੂੰ ਲੋਕਾਂ ਨੇ ਐਕਸੈਪਟ ਨਹੀਂ ਕੀਤਾ। ਔਰ ਜਿਨ੍ਹਾਂ ਚੀਜ਼ਾਂ ਵਾਸਤੇ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਗੁਨਾਹਗਾਰ ਮੰਨਦੇ ਹਾਂ, ਉਹੀ ਗਲਤੀਆਂ ਉਹਨਾਂ ਨੇ ਕੀਤੀਆਂ। ਜੇ ਸੁਖਬੀਰ ਸਿੰਘ ਬਾਦਲ ਨੂੰ ਅੱਜ ਕਹਿੰਦੇ ਆ ਵੀ ਇਹਨਾਂ ਨੇ ਭਾਜਪਾ ਨਾਲ ਗੱਠਜੋੜ ਕੀਤਾ, ਇੰਨੇ ਸਾਲ ਸੱਤਾ ਦਾ ਨਿੱਘ ਮਾਣਿਆ, ਤੇ ਫਿਰ 2022 ਚੋਣਾਂ ਜਿਹੜੀਆਂ ਵਾ, ਉਹ ਸੁਖਦੇਵ ਸਿੰਘ ਢੀਂਡਸਾ ਔਰ ਉਹਨਾਂ ਦੇ ਸਾਥੀਆਂ ਨੇ ਭਾਜਪਾ ਦੇ ਨਾਲ ਰਲ ਕੇ ਉਦੋਂ ਚੋਣਾਂ ਲੜੀਆਂ ਸਨ। ਬਹੁਤੀ ਕਾਮਯਾਬੀ ਤੋਂ ਉਦੋਂ ਨਹੀਂ ਸੀ ਮਿਲੀ। ਸੋ ਲੋਕਾਂ ਦੀ ਜਿਹੜੀ ਯਾਦਦਾਸ਼ਤ ਆ, ਉਹ ਇੰਨੀ ਥੋੜ੍ਹੀ ਨਹੀਂ, ਲੋਕਾਂ ਨੂੰ ਇਹ ਸਭ ਕੁਝ ਯਾਦ ਆ ਔਰ ਇਸੇ ਕਰਕੇ ਹੀ ਸ਼ਾਇਦ ਜਿਹੜਾ ਇਹ ਭਾਗੀਦਾਰ ਧੜਾ ਵਾ ਜਿਹੜਾ, ਇਹਨਾਂ ਨੂੰ ਲੋਕੀ ਐਕਸੈਪਟ ਈਜ਼ੀਲੀ ਨਹੀਂ ਕਰ ਰਹੇ। ਔਰ ਸੁਖਬੀਰ ਸਿੰਘ ਬਾਦਲ ਨੂੰ ਸ਼ਾਇਦ ਇਹ ਪਤਾ ਵਾ ਕਿ ਇਹਨਾਂ ਲੋਕਾਂ, ਇਹਨਾਂ ਜਿਹੜੇ ਸਾਡੇ ਤੋਂ ਜਿਹੜੇ ਬਾਗੀ ਹੋਏ ਆ, ਉਹਨਾਂ ਨੂੰ ਲੋਕਾਂ ਨੇ ਐਕਸੈਪਟ ਨਹੀਂ ਕਰਨਾ। ਇਸੇ ਕਰਕੇ ਉਹਨਾਂ ਦਾ ਜਿਹੜਾ ਕੌਨਫੀਡੈਂਸ ਆ, ਉਹ ਹਾਲੀ ਵੀ ਥਿੜਕਿਆ ਨਹੀਂ ਔਰ ਹਾਲੀ ਵੀ ਉਹ ਇਹਨਾਂ ਦੇ ਨਾਲ ਗੱਲਬਾਤ ਕਰਨ ਨੂੰ ਜਾਂ ਇਹਨਾਂ ਦੀਆਂ ਸ਼ਰਤਾਂ ਮੰਨਣ ਨੂੰ ਤਿਆਰ ਨਹੀਂ। ਲੇਕਿਨ ਜਿਵੇਂ ਮੈਂ ਪਹਿਲਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰੈਜ਼ੀਡੈਂਟਸ਼ਿਪ ਆ, ਉਹਨੂੰ ਲੋਕੀ ਹੁਣ ਐਕਸੈਪਟ ਨਹੀਂ ਕਰਦੇ। ਸੋ ਇਸ ਕਰਕੇ ਮੇਰਾ ਖਿਆਲ ਆ ਕਿ ਇਹਨਾਂ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਜੇ ਇਕੱਠੇ ਨਹੀਂ ਹੋਣਗੇ ਤੇ ਸ਼ਾਇਦ ਕੋਈ ਇਹਨਾਂ ਦੀ ਅਗਵਾਈ ਕਰਨ ਵਾਸਤੇ ਵੀ ਨਵਾਂ ਬੰਦਾ ਵੀ ਅਗਵਾਈ ਕਰਨ ਵਾਸਤੇ ਤਿਆਰ ਨਹੀਂ ਹੋਊਗਾ, ਜੇ ਸੁਖਬੀਰ ਸਿੰਘ ਬਾਦਲ ਪਾਸੇ ਹਟ ਵੀ ਜਾਣ, ਜੋ ਉਹਨਾਂ ਨੂੰ ਹਟਣਾ ਪਵੇਗਾ। ਮੇਰਾ ਮੰਨਣਾ ਵਾ ਕਿ ਸੂਨਰ ਔਰ ਲੇਟਰ ਉਹਨਾਂ ਨੂੰ ਪਾਸੇ ਜ਼ਰੂਰ ਹਟਣਾ ਪਵੇਗਾ। ਔਰ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਜਿਹੜੇ ਬਾਗੀ ਧੜਾ ਉਹਨਾਂ ਨੂੰ ਅੱਗੇ ਕਰ ਰਿਹਾ ਸੀ ਕਿ ਤੁਸੀਂ ਕਨਵੀਨਰ ਬਣ ਜਾਓ, ਉਹਨਾਂ ਨੇ ਬੜਾ ਕਲੀਅਰਲੀ ਕਹਿ ਦਿੱਤਾ ਵਾ ਕਿ ਮੈਂ ਕਿਸੇ ਇੱਕ ਧੜੇ ਦਾ ਮੈਂ ਪ੍ਰਧਾਨਗੀ ਨਹੀਂ ਕਰਨੀ ਚਾਹੁੰਦਾ ਜਾਂ ਕਨਵੀਨਰ ਨਹੀਂ ਬਣਨਾ ਨਹੀਂ ਚਾਹੁੰਦਾ, ਮੈਂ ਉਹਨਾਂ ਦੀ ਨੁਮਾਇੰਦਗੀ ਨਹੀਂ ਕਰੂੰਗਾ। ਹਾਂ, ਜੇ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਆਉਣ ਤੇ ਮੈਂ ਉਹਨੂੰ ਉਸ ਗੁਜ਼ਾਰਿਸ਼ ਨੂੰ ਜਾਂ ਉਸ ਰਿਕੁਐਸਟ ਨੂੰ ਜ਼ਰੂਰ ਮੈਂ ਕੰਸੀਡਰ ਕਰ ਸਕਦਾ ਹਾਂ। ਸੋ ਇਸ ਕਰਕੇ ਜਿੰਨਾ ਚਿਰ ਤੱਕ ਇਹ ਸਾਰੇ ਇਕੱਠੇ ਨਹੀਂ ਹੁੰਦੇ, ਮੇਰਾ ਖਿਆਲ ਕੋਈ ਜਿਹੜਾ ਇੱਜ਼ਤਦਾਰ ਲੀਡਰ ਹੈ ਜਿਹੜਾ, ਉਹ ਇਹਨਾਂ ਦੀ ਅਗਵਾਈ ਕਰਨ ਵਾਸਤੇ ਵੀ ਤਿਆਰ ਨਹੀਂ ਹੋਊਗਾ। ਬਾਕੀ ਜਿਹੜੀਆਂ ਪੰਥਿਕ ਕਦਰਾਂ ਕੀਮਤਾਂ ਵਾ, ਉਹਨਾਂ ਨੂੰ ਦੁਬਾਰਾ ਇਹਨਾਂ ਨੂੰ ਸਵੀਕਾਰ ਕਰਨਾ ਪਵੇਗਾ, ਮੰਨਣਾ ਪਊਗਾ, ਅਡਾਪਟ ਕਰਨਾ ਪਊਗਾ ਔਰ ਇਹਦੇ ਵਾਸਤੇ ਇੱਕ ਵੱਡਾ ਫੈਸਲਾ ਕਰਨਾ ਪਊਗਾ ਵੀ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਵਾ, ਉਹਦੇ 'ਚ ਜੇ ਪੰਥਿਕ ਕੈਂਡੀਡੇਟ ਖੜੇ ਹੁੰਦੇ ਨੇ, ਅੰਮ੍ਰਿਤਪਾਲ ਦੇ ਸਾਥੀ ਖੜੇ ਹੁੰਦੇ ਨੇ, ਤਾਂ ਉਹਨਾਂ ਨੂੰ ਸਪੋਰਟ ਕਰਨਾ ਜਾਂ ਨਹੀਂ ਕਰਨਾ। ਪੰਥਿਕ ਜਿਹੜਾ ਬਾਗੀ ਧੜਾ ਵਾ, ਪਰਮਿੰਦਰ ਸਿੰਘ ਢੀਂਡਸਾ ਨੇ ਤੇ ਬਿਲਕੁਲ ਕਲੀਅਰ ਕਰਤਾ ਵੀ ਅਸੀਂ ਉਹਨਾਂ ਨੂੰ ਤਿਆਰ ਹਾਂ ਐਕਸੈਪਟ ਕਰਨ ਨੂੰ ਜੇ ਉਹ ਸਾਡੇ ਨਾਲ ਰਲਦੇ ਨੇ। ਸੋ ਇਹ ਫੈਸਲਾ ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਵੀ ਕਰਨਾ ਪਊਗਾ। ਜਿੰਨਾ ਚਿਰ ਤੱਕ ਸਾਰੇ ਪੰਥਿਕ ਧੜੇ, ਅਕਾਲੀ ਦਲ ਧੜੇ ਇਕੱਠੇ ਨਹੀਂ ਹੁੰਦੇ ਔਰ ਜਿੰਨਾ ਚਿਰ ਤੱਕ ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਨਹੀਂ ਛੱਡਦੇ, ਓਨਾ ਚਿਰ ਤੱਕ ਮੇਰੇ ਖਿਆਲ ਅਕਾਲੀ ਦਲ ਲੋਕਾਂ ਦੇ ਵਿੱਚ ਸਵੀਕਾਰ, ਐਕਸੈਪਟੇਬਲ ਨਹੀਂ ਹੋਵੇਗਾ। ਸੋ ਅਗਲੇ ਮੇਰੇ ਖਿਆਲ ਦਿਨ ਜਿਹੜੇ ਨੇ, ਅਗਲੇ ਹਫਤੇ ਜਿਹੜੇ ਨੇ, ਇਹ ਬਹੁਤ ਕਰੂਸ਼ਲ ਹੋਣਗੇ, ਸਿਰਫ ਅਕਾਲੀ ਦਲ ਵਾਸਤੇ ਹੀ ਨਹੀਂ, ਮੇਰੇ ਖਿਆਲ ਪੰਜਾਬ ਦੀ ਸਿਆਸਤ ਵਾਸਤੇ ਵੀ।